ਆਹ ਚੱਕੋ ਕੁੜਤਾ ਪਜਾਮਾ ਗੀਜ਼ਾ ਕਾਟਨ ਦਾ 700 ਰੁਪਏ ਦਾ। ਆਹ ਚੱਕੋ ਸੈਲਫ ਸ਼ਰਟ ਆ, ਜਿਹੜੀਆਂ ਬਾਜ਼ਾਰਾਂ ਦੇ ਵਿੱਚ ਕੋਈ ਵੇਚਦਾ 1000, ਕੋਈ ਵੇਚਦਾ 2500, ਕੋਈ ਵੇਚਦਾ 3000, ਸਾਡੇ ਕੋਲ 1000 1200 ਦੇ ਵਿੱਚ ਲੈ ਜਾਓ। ਪੇਪਰ ਕਾਟਨ, ਲੇਲਨ, ਵਾਈਟ ਕੁੜਤੇ ਪਜਾਮੇ। ਉਹ ਭਾਜੀ ਸਾਡੇ ਕੋਲ ਨਹੀਂ ਹੈਗਾ ਮੰਦਾ, ਕਿਉਂਕਿ ਸਾਡੇ ਕੋਲੇ ਚੈੱਕ ਕਰੋ ਕੁਆਲਿਟੀ ਆ ਟੌਪ ਦੀਆਂ। ਕੁੜਤੇ ਪਜਾਮੇ 'ਚ ਰੰਗਾ ਮੇਚੀ ਵੀ ਸਾਡੇ ਕੋਲ ਬਹੁਤ ਹੈਗੀ ਆ।
ਭਾਈ ਜੀ, 4-4000 ਰੁਪਇਆ ਦਰਜੀ ਸਿਲਾਈ ਲੈ ਰਹੇ ਆ, ਤੁਸੀਂ ਕਹਿੰਦੇ ਹੋ 2995 ਚ ਕੋਟ ਪੈਂਟ ਸੀਤਾ ਸਿਲਾਇਆ ਲੈ ਜਾਓ, ਪੋਸੀਬਲ ਹੀ ਹੈ ਨਹੀਂ ਇਹ।
ਪੋਸੀਬਲ ਹੈਗਾ ਵਾ। ਜਦੋਂ Matu Shree Dastar Jandiala Guru ਨੇ ਲੜ ਫੜ ਲਿਆ, ਕਹਿੰਦੇ ਅਸੀਂ 2995 ਟੂ ਪੀਸ ਕਿਵੇਂ ਦਿੰਨੇ ਆ। ਦੇਖੋ ਕੱਪੜਾ ਸਾਡਾ ਆਪਦਾ, ਡਾਈਂਗ ਸਾਡੀ ਆਪਦੀ, ਟੇਲਰ ਸਾਡੇ ਆਪਦੇ ਤੇ ਕਾਰੀਗਰ ਟੌਪ ਦੇ ਰੱਖ ਕੇ ਕਿਉਂ ਨਹੀਂ ਦੇਖ ਸਕਦੇ।
ਦੇਖੋ ਜੀ, ਪੰਜਾਬ ਦਾ ਪਹਿਲਾ ਸ਼ੋਰੂਮ ਆ ਜਿਹੜਾ ਤੁਹਾਨੂੰ ਬਾਜ਼ਾਰ 'ਚ ਜਿਹੜਾ 2 ਪੀਸ ਕੋਟ ਪੈਂਟ 12,000 ਦਾ ਮਿਲਦਾ, ਇੱਥੇ ਦੇ ਰਹੇ 2995 ਚ ਸਿਲਾਈ ਕਰਕੇ। 15,000 ਵਾਲਾ ਕੋਟ ਪੈਂਟ ਇਹ ਦੇ ਰਿਹਾ ਸਿਰਫ 3760 ਚ ਸਿਲਾਈ ਕਰਕੇ। ਜਿਹੜਾ ਤੁਸੀਂ 3000 ਰੁਪਏ ਦਾ ਕੁੜਤਾ ਪਜਾਮਾ ਲੈਂਦੇ ਹੋ, ਇੱਥੇ ਦੇ ਰਿਹਾ 1300 ਚ ਸਿਲਾਈ ਕਰਕੇ।
ਹੁਣ ਤੁਸੀਂ ਸ਼ੇਰਵਾਨੀਆਂ ਦੀ ਗੱਲ ਕਰਦੇ ਹੋ, 6500 7000 ਚ ਸਟਿਚ ਕਰਕੇ ਦੇ ਦਿੰਨੇ ਆ। ਮੰਨੋਗੇ ਤੁਸੀਂ ਸ਼ੇਰਵਾਨੀ ਦਾ ਬਾਜ਼ਾਰ 'ਚ 15-15 ਹਜ਼ਾਰ ਰੈਂਟ ਹੈ।
ਦੇਖੋ ਜੀ, ਪੱਗਾਂ ਬੰਨਣ ਵਾਲੇ ਸ਼ੌਕੀਨ ਭਰਾਵਾਂ ਦਾ ਸਭ ਤੋਂ ਵੱਡਾ ਬ੍ਰਾਂਡ ਪੱਗਾਂ ਦੇ ਵਿੱਚ Matu Shree Dastar, ਅਸਲ ਰੰਗ ਸਰਦਾਰੀ ਦੇ, ਚਾਹੇ ਰੂਬੀਆ ਲੈ ਜਾਓ ਚਾਹੇ ਫੁੱਲਵੇ ਲੈ ਜਾਓ। ਬਾਈ ਜੀ, ਮੈਂ ਤਾਂ ਬੜਾ ਹੈਰਾਨ ਆ, ਪੰਜਾਬ ਦੇ ਸਾਰੇ ਦੁਕਾਨਦਾਰ ਕਹਿੰਦੇ ਉਹਦਾ ਵਿਹਲੇ ਬੈਠੇ ਆ, ਸੀਜ਼ਨ ਸ਼ੁਰੂ ਨਹੀਂ ਹੋਇਆ, ਕਹਿੰਦੇ ਕਸਟਮਰ ਆਉਂਦਾ ਨਹੀਂ, ਸਵੇਰੇ ਆਉਨੇ ਆ ਸ਼ਾਮ ਨੂੰ ਵਿਹਲੇ ਹੀ ਚੱਲ ਜਾਂਦੇ ਆ। ਮੈਂ ਦੇਖਿਆ ਪੰਜਾਬ ਦਾ ਪਹਿਲਾ ਸਟੋਰ ਜਿਹੜਾ ਐਦਾਂ ਧੜਾ ਧੜ ਖਲਾਰੇ ਪਏ ਆ, ਇੰਨੇ ਜ਼ਿਆਦਾ ਕਸਟਮਰ ਆ ਰਹੇ, ਕਾਰਨ ਕੀ ਹੈਗਾ ਬਈ?
ਉਹ ਭਾਜੀ
ਕੁੜਤੇ ਪਜਾਮੇ, ਕੋਟ ਪੈਂਟ ਐਦਾਂ ਖਲਾਰੇ ਪਏ ਹੋਏ ਆ।
ਵਿਹਲੇ ਉਹ ਬੈਠੇ ਆ ਜਿਹੜਾ 7-700 ਵਾਲਾ ਕੁੜਤਾ ਪਜਾਮਾ 5-5000 ਚ ਦੇਈ ਜਾਂਦੇ ਆ, ਜਿਹੜਾ 25-2500 ਵਾਲਾ ਕੁੜਤਾ ਪਜਾਮਾ 6-6000 ਚ ਦੇਈ ਜਾਂਦੇ ਆ। ਆਹ ਚੱਕੋ ਕੁੜਤਾ ਪਜਾਮਾ ਗੀਜ਼ਾ ਕਾਟਨ ਦਾ 700 ਰੁਪਏ ਦਾ। ਆਹ ਚੱਕੋ ਸੈਲਫ ਸ਼ਰਟ ਆ, ਜਿਹੜੀਆਂ ਬਾਜ਼ਾਰਾਂ ਦੇ ਵਿੱਚ ਕੋਈ ਵੇਚਦਾ 1000, ਕੋਈ ਵੇਚਦਾ 2500, ਕੋਈ ਵੇਚਦਾ 3000, ਸਾਡੇ ਕੋਲ 1000 1200 ਦੇ ਵਿੱਚ ਲੈ ਜਾਓ। ਪੇਪਰ ਕਾਟਨ, ਲੇਲਨ, ਵਾਈਟ ਕੁੜਤੇ ਪਜਾਮੇ। ਉਹ ਭਾਜੀ ਸਾਡੇ ਕੋਲ ਨਹੀਂ ਹੈਗਾ ਮੰਦਾ, ਕਿਉਂਕਿ ਸਾਡੇ ਕੋਲੇ ਚੈੱਕ ਕਰੋ ਕੁਆਲਿਟੀ ਆ ਟੌਪ ਦੀਆਂ। ਕੁੜਤੇ ਪਜਾਮੇ 'ਚ ਰੰਗਾ ਮੇਚੀ ਵੀ ਸਾਡੇ ਕੋਲ ਬਹੁਤ ਹੈਗੀ ਆ।
ਭਾਈ ਜੀ, ਬ੍ਰਾਂਡ ਪੰਜਾਬ ਦਾ ਸਭ ਤੋਂ ਵੱਡਾ, ਰੇਟ ਤੁਸੀਂ ਨਿੱਕੇ ਨਿੱਕੇ, ਇਹ ਤੁਸੀਂ ਹੋਸ਼ ਚੋ, ਤੁਸੀਂ ਕਹਿ ਰਹੇ ਹੋ ਵੀ 700 ਰੁਪਏ ਦਾ ਕੁੜਤਾ ਪਜਾਮਾ ਸ਼ੁਰੂ, ਵੱਡੇ ਸ਼ੋਰੂਮ ਨੂੰ ਚੱਲ ਜਾਈਏ ਕੋਈ 2000 ਤੋਂ ਘੱਟ ਗੱਲ ਨਹੀਂ ਕਰਦਾ।
ਓਏ ਗੱਲ ਭਾਜੀ ਹਲੇ ਸ਼ੁਰੂ ਹੋਈ ਆ। ਸਾਡੇ ਕੋਲੇ ਕੁੜਤੇ ਪਜਾਮੇ 700 ਤੋਂ ਸ਼ੁਰੂ ਹੈਗੇ ਆ, ਪਰ ਰੇਮੰਡ, ਸੀਆਰਾਮ, ਪੇਪਰ ਕਾਟਨ, ਲੇਲਣ 2500 3000 ਤੱਕ ਦੇ ਕੁੜਤੇ ਪਜਾਮੇ ਆ। ਤਾਂ ਹੀ ਅਸੀਂ ਵਿਹਲੇ ਨਹੀਂ ਬੈਠੇ। ਆ ਚੈੱਕ ਕਰੋ ਕਿੰਨਾ ਰਸ਼ ਸੀ ਅੱਜ। ਆ ਕੋਟ ਪੈਂਟ ਦਾ ਤੁਹਾਨੂੰ ਦੱਸ ਦਿੰਦਾ ਭਾਜੀ, ਜਿਹੜਾ ਬਾਜ਼ਾਰਾਂ ਦੇ ਵਿੱਚ 15-15 ਹਜ਼ਾਰ ਦਾ 2 ਪੀਸ ਤੇ 20-20 ਹਜ਼ਾਰ ਦਾ 3 ਪੀਸ ਕੋਟ ਪੈਂਟ ਬਣਦਾ ਨਾ, ਅਸੀਂ 2995 ਤੇ 3760 'ਚ ਸਟਿਚ ਕਰਕੇ ਕੋਟ ਪੈਂਟ ਦੇ ਦਿੰਨੇ ਆ।
ਕਿਉਂ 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 ਗੱਪਾਂ ਮਾਰੀ ਜਾਂਦੇ ਹੋ?
ਉਹ ਨਹੀਂ ਭਾਜੀ,
ਕਿਉਂ ਕਿਉਂ ਝੂਠ ਬੋਲਦੇ ਹੋ? ਬਾਈ ਜੀ, 4-4 ਹਜ਼ਾਰ ਰੁਪਇਆ ਦਰਜੀ ਸਿਲਾਈ ਲੈ ਰਹੇ ਆ, ਤੁਸੀਂ ਕਹਿੰਦੇ ਹੋ 2995 ਚ ਕੋਟ ਪੈਂਟ ਸੀਤਾ ਸਿਲਾਇਆ ਲੈ ਜਾਓ। ਪੋਸੀਬਲ ਹੀ ਹੈ ਨਹੀਂ ਇਹ।
ਪੋਸੀਬਲ ਹੈਗਾ ਵਾ। ਜਦੋਂ Matu Shree Dastar Jandiala Guru ਨੇ ਲੜ ਫੜ ਲਿਆ, ਕਹਿੰਦੇ ਅਸੀਂ 2995 2 ਪੀਸ ਕਿਵੇਂ ਦਿੰਨੇ ਆ? ਦੇਖੋ, ਕੱਪੜਾ ਸਾਡਾ ਆਪਦਾ, ਡਾਈਂਗ ਸਾਡੀ ਆਪਦੀ, ਟੇਲਰ ਸਾਡੇ ਆਪਦੇ ਤੇ ਕਾਰੀਗਰ ਟੌਪ ਦੇ ਰੱਖ ਕੇ ਕਿਉਂ ਨਹੀਂ ਵੇਚ ਸਕਦੇ ਭਾਜੀ? ਦੁਕਾਨਦਾਰ ਕਰਦੇ ਕੀ ਆ? ਪਹਿਲਾਂ ਤਾਂ ਕੋਟ ਪੈਂਟ ਤੇ ਤੁਹਾਡੀ ਲਾਉਂਦੇ ਆ ਛਿੱਲ ਚੰਗੀ, ਜਿਹੜਾ 1000 ਵਾਲਾ ਕੋਟ ਪੈਂਟ ਆ ਤੁਹਾਨੂੰ 3-4 ਹਜ਼ਾਰ ਦਾ ਦੇ ਦਿੰਦੇ ਆ। ਉਸ ਤੋਂ ਬਾਅਦ ਆ ਜਾਂਦੀ ਸਮਾਈ ਦੀ ਵਾਰੀ, ਟੇਲਰ ਤਾਂ ਲੈਂਦਾ 2000, ਤੁਹਾਡੇ ਕੋਲ ਲੈਂਦੇ 4000। ਦੇਖੋ, ਦੁਕਾਨਦਾਰਾਂ ਨੇ ਪੁੱਠੇ ਲੜ ਫੜੇ ਵੇ ਆ, ਹਰ ਇੱਕ ਪਾਸੋਂ ਤੁਹਾਡੇ ਤੋਂ ਕਮਾਈ ਕਰਦੇ ਆ, ਤਾਈਓ ਅੱਜ ਵਿਹਲੇ ਬੈਠੇ ਆ। ਅਸੀਂ ਨਹੀਂ ਵਿਹਲੇ। ਆਹ ਚੈੱਕ ਕਰੋ, ਮੁੰਡੇ ਮਿਹਨਤ ਨਾਲ ਲੱਗੇ ਵੇ ਆ, ਖਿਲਾਰੇ ਪਏ ਸੀ ਸਾਰੀ ਦਿਹਾੜੀ ਦੇ, ਹੁਣ ਟਾਈਮ ਮਿਲਿਆ ਇਹਨਾਂ ਨੂੰ ਰੋਟੀ ਖਾਣ ਦਾ, ਮਾਲ ਲਾ ਕੇ ਰੋਟੀ ਖਾਣਗੇ, ਕਿਉਂਕਿ ਭਾਜੀ ਅਸੀਂ ਲੁੱਟ ਨਹੀਂ ਕਰਦੇ, ਨਹੀਂ ਕਰਦੇ।
ਦੇਖੋ ਜੀ, ਪੰਜਾਬ ਦਾ ਪਹਿਲਾ ਸ਼ੋਰੂਮ ਆ ਜਿਹੜਾ ਤੁਹਾਨੂੰ ਬਾਜ਼ਾਰ 'ਚ ਜਿਹੜਾ 2 ਪੀਸ ਕੋਟ ਪੈਂਟ 12,000 ਦਾ ਮਿਲਦਾ, ਇੱਥੇ ਦੇ ਰਹੇ 2995 ਚ ਸਿਲਾਈ ਕਰਕੇ। 15,000 ਵਾਲਾ ਕੋਟ ਪੈਂਟ ਇਹ ਦੇ ਰਿਹਾ ਸਿਰਫ 3760 ਚ ਸਿਲਾਈ ਕਰਕੇ। ਜਿਹੜਾ ਤੁਸੀਂ 3000 ਰੁਪਏ ਦਾ ਕੁੜਤਾ ਪਜਾਮਾ ਲੈਂਦੇ ਹੋ, ਇੱਥੇ ਦੇ ਰਿਹਾ 1300 ਚ ਸਿਲਾਈ ਕਰਕੇ।
ਔਰ ਭਾਜੀ ਹੈਗੀ ਆ, ਸਭ ਤੋਂ ਪਹਿਲਾਂ ਦੇਖੋ, ਇਟਾਲੀਅਨ ਫੈਬਰਿਕ ਵੀ ਹੈਗਾ ਸਾਡੇ ਕੋਲ ਕੋਟ ਪੈਂਟ ਤੇ ਸੀਆਰਾਮ ਰੇਮੰਡ ਵੀ ਹੈਗਾ।
ਬਾਈ ਜੀ, ਸ਼ੇਰਵਾਨੀਆਂ 'ਚ ਵੀ ਬਹੁਤ ਫਰਕ ਆ।
ਬਹੁਤ ਲੋਕ ਵੀਡੀਓ ਦੇਖ ਕੇ ਕਹਿੰਦੇ ਹੋਣੇ ਆ, ਇਹਨਾਂ ਕੋਲੇ ਤਾਂ ਜਾਲੀ ਜੇ ਕੋਟ ਪੈਂਟ ਹੈ, ਇਹਨਾਂ ਕੋਲ ਕਿਸੇ ਕੰਮ ਦੇ ਕੋਟ ਪੈਂਟ ਨਹੀਂ, ਕੋਈ ਸਮਾਈ ਨਹੀਂ ਕਿਸੇ ਕੰਮ ਦੀ। ਦੇਖੋ ਜੀ, ਪਹਿਲਾਂ ਇਸਤੇਮਾਲ ਕਰੋ ਫਿਰ ਵਿਸ਼ਵਾਸ ਕਰੋ। ਇੱਕ ਵਾਰੀ ਸਾਡੀ ਦੁਕਾਨ ਤੇ ਆ ਕੇ ਦੇਖੋ। ਆਹ ਚੱਕੋ, ਇਟਾਲੀਅਨ ਫੈਬਰਿਕ ਵੀ ਹੈਗਾ, ਪਰ ਇਹਦਾ ਕੋਈ 25, 20 ਜਾਂ 30 ਹਜ਼ਾਰ ਨਹੀਂ ਲੈਂਦੇ, ਅਸੀਂ ਸਿਰਫ 5000 ਵਿੱਚ ਸਟਿਚ ਕਰਕੇ ਦੇ ਦੇਣੇ ਕੱਪੜਾ ਵਿੱਚ ਪਾ ਕੇ।
ਅੱਛਾ, ਬ੍ਰਾਂਡ ਵੀ ਸਾਰੇ ਹੈਗੇ ਆ।
ਸਾਰੇ ਬ੍ਰਾਂਡ ਤੁਸੀਂ ਚੈੱਕ ਕਰੋ, ਚਾਹੇ ਲਾਈਨਿੰਗ ਦੇ ਵਿੱਚ ਕੋਟ ਪੈਂਟ ਲੈ ਲਓ, ਚਾਹੇ ਚੈੱਕ ਦੇ ਵਿੱਚ ਲੈ ਲਓ, ਵੂਲਨ ਦੇ ਵਿੱਚ ਲੈ ਲਓ, ਸਾਡੇ ਕੋਲ ਟੌਪ ਦੀਆਂ ਕੁਆਲਿਟੀਆਂ, ਤਗੜੇ ਤਗੜੇ ਬ੍ਰਾਂਡ ਆ ਸਾਡੇ ਕੋਲੇ। ਹੁਣ ਤੁਸੀਂ ਸ਼ੇਰਵਾਨੀਆਂ ਦੀ ਗੱਲ ਕਰਦੇ ਹੋ, 6500 7000 ਚ ਸਟਿਚ ਕਰਕੇ ਦੇ ਦਿੰਦੇ ਆ। ਮੰਨੋਗੇ ਤੁਸੀਂ, ਸ਼ੇਰਵਾਨੀ ਦਾ ਬਾਜ਼ਾਰ 'ਚ 15-15 ਹਜ਼ਾਰ ਰੈਂਟ ਹੈ। ਵੂਲ ਦੀਆਂ ਬਾਸਕਟਾਂ, ਤੁਸੀਂ ਸ਼ਰਟਾਂ ਚੈੱਕ ਕਰ ਲਓ ਸਾਡੇ ਕੋਲ, ਸ਼ਰਟਾਂ ਲਾਈਨਿੰਗ ਵਾਲੀਆਂ, ਚੈੱਕ ਵਾਲੀਆਂ, ਪ੍ਰਿੰਟਡ ਸ਼ਰਟਾਂ, ਪਾਰਟੀ ਵੇਅਰ ਸ਼ਰਟਾਂ, ਆਫਿਸ ਵੇਅਰ ਸ਼ਰਟਾਂ। ਦੇਖੋ ਜੀ, ਸ਼ੌਕੀਨ ਗੱਭਰੂਆਂ ਦੀ ਪਹਿਲੀ ਪਸੰਦ Jandiala Guru ਐਵੇਂ ਨਹੀਂ ਬਣ ਗਿਆ, ਬਣ ਗਿਆ ਚੰਗੀ ਚੀਜ਼ ਦਿੰਦਾ, ਚੰਗਾ ਰੇਟ ਦਿੰਦਾ ਤੇ ਕੁਆਲਿਟੀ ਏ ਕਲਾਸ ਦਿੰਦਾ, ਤਾਈਓ ਅੱਜ ਅਸੀਂ ਵਿਹਲੇ ਨਹੀਂ ਬੈਠੇ, ਵਿਹਲੇ ਨਹੀਂ ਬੈਠੇ।
ਦੇਖੋ ਜੀ, ਪੱਗਾਂ ਬੰਨਣ ਵਾਲੇ ਸ਼ੌਕੀਨ ਭਰਾਵਾਂ ਦਾ ਸਭ ਤੋਂ ਵੱਡਾ ਬ੍ਰਾਂਡ ਪੱਗਾਂ ਦੇ ਵਿੱਚ Matu Shree Dastar, ਅਸਲ ਰੰਗ ਸਰਦਾਰੀ ਦੇ, ਚਾਹੇ ਰੂਬੀਆ ਲੈ ਜਾਓ, ਚਾਹੇ ਫੁੱਲ ਲੈ ਜਾਓ। ਤੁਸੀਂ ਦੇਖੋ ਵੀ ਸਾਡੇ ਕੋਲ 550 ਤੋਂ ਵੱਧ ਰੰਗ ਆ। ਰੰਗ ਫੇਟ ਹੋ ਜਵੇ, ਡੱਬ ਪੈ ਜਵੇ, 3 ਮਹੀਨੇ ਦੇ ਅੰਦਰ ਤੁਸੀਂ ਪੱਗ ਬਦਲ ਕੇ ਨਵੀਂ ਲੈ ਕੇ ਜਾ ਸਕਦੇ ਆ। 1 ਰੁਪਈਆ ਵੀ ਨਹੀਂ ਲੈਣਾ। ਏਦਾਂ ਨਹੀਂ ਵੀ ਪਹਿਲਾਂ ਹੋਰ ਤੇ ਬਾਅਦ 'ਚ ਹੋਰ। ਕਲਰ ਕੁੜਤੇ ਪਜਾਮੇ 'ਚ ਬਹੁਤ ਸਾਰੀ ਵੈਰਾਈਟੀ ਆ ਸਾਡੇ ਕੋਲ। ਵਾਈਟ ਬਲੈਕ ਕੁੜਤੇ ਪਜਾਮੇ 'ਚ ਵੈਰਾਈਟੀ ਬਹੁਤ ਆ ਸਾਡੇ ਕੋਲ। ਕੋਟ ਪੈਂਟ ਟੌਪ ਦੀ ਕੁਆਲਿਟੀ, ਰੇਟ ਘੱਟ ਆ, ਸ਼ੇਰਵਾਨੀਆਂ, ਬਾਸਕਟ, ਬਲੇਜ਼ਰ। ਤੋਂ ਆ ਜਾਓ ਛੇਤੀ। ਆਉਣਾ ਕਿੱਥੇ ਆ ਤੁਸੀਂ? Matu Shree Dastar, Jandiala Guru ਆਉਣਾ। ਨੰਬਰ ਸਕਰੀਨ ਤੇ ਆ, ਕੋਈ ਜਾਣਕਾਰੀ ਲੈਣੀ ਤੁਸੀਂ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Jandiala Guru.